ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾਂ ਜਿਹੜਾ ਦਰਿਆ ਵਗ ਰਿਹਾ, ਉਸ ਨੂੰ ਖਤਮ ਕਰਨ ਲਈ ਹਰ ਤਰ੍ਹਾਂ ਦੇ ਉਦਮ ਕੀਤੇ ਜਾ ਰਹੇ ਨੇ। ਜਿਹੜੇ ਨੌਜਵਾਨ ਮੁੰਡੇ ਨੇ, ਲਗਾਤਾਰ ਨਸ਼ੇ ਦੀ ਭੇਟ ਚੜ੍ਹ ਰਹੇ ਨੇ।
ਜਿੰਨੇ ਵੀ FIR ਦਰਜ ਹੋ ਰਹੀਆਂ, ਉਹਦੇ ਵਿੱਚ 10% ਜਿਹੜੀਆਂ ਉਹ ਔਰਤਾਂ ਹੈਗੀਆਂ। ਮਾਲਵਾ ਜਿਹੜਾ ਸਾਡਾ ਹੈ, ਜਿੱਥੇ ਹੁਣ ਆਪਾਂ ਅੱਜ ਬੈਠੇ ਹਾਂ, 731 ਜਿਹੜੇ ਮਾਮਲੇ ਨੇ ਉਹ ਔਰਤਾਂ ਦੇ ਖਿਲਾਫ ਦਰਜ ਹੋਏ ਨੇ। ਕਿ ਆਪਾਂ ਨੂੰ ਇਹ ਦੇਖ ਕੇ ਬੜੀ ਹੈਰਾਨੀ ਹੋਏਗੀ ਕਿ ਔਰਤਾਂ ਵੀ ਇਸ ਜਿਹੜੇ ਡਰੱਗ ਦੇ ਕਾਲੇ ਧੰਦੇ ਦੇ ਵਿੱਚ ਸ਼ਾਮਲ ਹੈਗੀਆਂ। ਲੇਡੀਜ਼ ਦੀਆਂ 1533 ਅਰੈਸਟ ਪੈ ਚੁੱਕੀ ਹੈ, ਜਿਹਦੇ ਵਿੱਚ ਵਿਆਹੀਆਂ ਵੀ ਹੈ ਤੇ ਕੁਆਰੀਆਂ ਵੀ ਹੈ। 1408 ਹੈ ਜਿਹੜੀਆਂ ਉਹ ਵਿਆਹੀਆਂ ਹੋਈਆਂ ਤੇ ਬਾਕੀ ਜਿਹੜੀਆਂ 125 ਨੇ ਉਹ ਅਨਮੈਰਿਡ ਆ। ਕਿ ਜਿਹੜੇ ਮਰਦ ਨੇ ਉਹੀ ਇਸ ਕਾਲੇ ਧੰਦੇ ਦੇ ਵਿੱਚ ਸ਼ਾਮਲ ਨੇ। ਹੁਣ ਜਿਹੜੀਆਂ ਹੈਗੀਆਂ ਲੇਡੀਜ਼ ਵੀ ਸ਼ਾਮਲ ਹੋ ਗਈਆਂ।
Daily Public News ਤੇ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਏ। ਅੱਜ ਅਸੀਂ ਗੱਲ ਕਰਾਂਗੇ, ਲਗਾਤਾਰ ਪੰਜਾਬ ਸਰਕਾਰ ਵੱਲੋਂ ਵੀ ਇਹ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾਂ ਜਿਹੜਾ ਦਰਿਆ ਵਗ ਰਿਹਾ, ਉਸ ਨੂੰ ਖਤਮ ਕਰਨ ਲਈ ਹਰ ਤਰ੍ਹਾਂ ਦੇ ਉਦਮ ਕੀਤੇ ਜਾ ਰਹੇ ਨੇ। ਚਾਹੇ ਮੌਜੂਦਾ ਸਰਕਾਰ ਆ, ਚਾਹੇ ਪਹਿਲੀਆਂ ਸਰਕਾਰਾਂ ਸੀ, ਦਾਅਵੇ ਵੱਡੇ ਵੱਡੇ ਕੀਤੇ ਜਾ ਰਹੇ ਨੇ ਤੇ ਲੇਕਿਨ ਪਰ ਹਲੇ ਵੀ ਰੋਜ਼ਾਨਾ ਕੋਈ ਨਾ ਕੋਈ ਇਸ ਤਰ੍ਹਾਂ ਦੀ ਜਿਹੜੀ ਖਬਰ ਆਉਂਦੀ ਆ, ਜਿਹੜੀ ਕਿ ਦਿਲ ਝੰਜੋੜ ਕੇ ਰੱਖ ਦਿੰਦੀ ਆ। ਜਿਹੜੇ ਨੌਜਵਾਨ ਮੁੰਡੇ ਨੇ, ਲਗਾਤਾਰ ਨਸ਼ੇ ਦੀ ਭੇਟ ਚੜ੍ਹ ਰਹੇ ਨੇ। ਪਿਛਲੇ ਕੁਝ ਸਮੇਂ ਦੇ ਵਿੱਚ ਹੀ ਇਹ ਵੀ ਸਾਹਮਣੇ ਆਇਆ, ਸਭ ਤੋਂ ਵੱਧ ਔਰਤਾਂ ਦੇ ਮਾਮਲੇ ਸਾਹਮਣੇ ਆਏ ਨੇ। ਔਰਤਾਂ ਦੇ ਉੱਤੇ ਮਾਮਲੇ ਵੀ ਦਰਜ ਕੀਤੇ ਗਏ ਨੇ, ਪਰ ਇਸ ਮਾਮਲੇ ਦੇ ਵਿੱਚ ਔਰਤਾਂ ਦੀ ਨਸ਼ੇ ਦੀ ਸਪਲਾਈ ਕਰਨਾ, ਨਸ਼ਾ ਵੇਚਣਾ, ਔਰਤਾਂ ਦੀ ਗਿਣਤੀ ਵੀ ਬਹੁਤ ਵੱਧ ਹੈ। ਇਸ ਸੰਬੰਧੀ ਗੱਲ ਕਰਾਂਗੇ, ਸਾਡੇ ਨਾਲ ਸੀਨੀਅਰ ਪੱਤਰਕਾਰ ਮੁਨੀਸ਼ ਛੱਤਰੇ ਨੇ। ਮੁਨੀਸ਼ ਜੀ, ਸਵਾਗਤ ਹੈ। ਕੀ ਕਹਿਣਾ ਚਾਹੋਗੇ, ਔਰਤਾਂ ਵੀ ਨਸ਼ੇ ਦੇ ਇਸ ਕਾਲੇ ਕਾਰੋਬਾਰ ਦੇ ਵਿੱਚ ਜਿਹੜਾ ਹੈਗਾ ਕਰ ਰਹੀਆਂ ਨੇ, ਇਹਦੇ ਬਾਰੇ ਕੀ ਸੋਚਦੇ ਹੋ, ਕੀ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੀਆਂ ਕਿ ਗੱਲਾਂ ਸਾਹਮਣੇ ਆ ਰਹੀਆਂ ਕਿ ਜਿੰਨੇ ਵੀ FIR ਦਰਜ ਹੋ ਰਹੀਆਂ, ਉਹਦੇ ਵਿੱਚ 10% ਜਿਹੜੀਆਂ ਉਹ ਔਰਤਾਂ ਹੈਗੀਆਂ, ਉਹਨਾਂ ਦੇ ਖਿਲਾਫ ਮਾਮਲੇ ਜਿਹੜੇ ਉਹ ਦਰਜ ਹੋ ਰਹੇ ਨੇ। ਤੇ ਜੇ ਆਪਾਂ ਗੱਲ ਕਰੀਏ ਕਿ 1/4/2022 ਤੋਂ ਲੈ ਕੇ 28 ਫਰਵਰੀ 2023 ਤੱਕ ਜਿਹੜੇ ਟੋਟਲ ਮਾਮਲੇ ਨੇ ਜਿਹੜੇ ਦਰਜ ਹੋਏ ਨੇ NDPS act ਦੇ ਵਿੱਚ, ਉਹ ਹੋਏ ਨੇ 11,156। ਤੇ ਇਹਦੇ ਵਿੱਚ ਲਗਭਗ ਜਿਹੜੇ 10% ਜਿਹੜੇ ਮਾਮਲੇ ਨੇ ਉਹ ਔਰਤਾਂ ਦੇ ਖਿਲਾਫ ਹੋਏ ਨੇ। ਤੇ ਜੇ ਆਪਾਂ ਇਹਨੂੰ ਰੀਜਨ ਵਾਈਜ਼ ਦੇਖੀਏ ਤੇ ਦੇਖੋ, ਮਾਝਾ, ਮਾਲਵਾ, ਦੁਆਬਾ ਤੇ ਪੁਆਧ, ਇਹ ਚਾਰ ਏਰੀਏ ਨੇ ਆਪਣੇ ਪੰਜਾਬ 'ਚ। ਇਹਦੇ ਵਿੱਚ 131 ਜਿਹੜੇ ਨੇ ਉਹ ਮਾਝੇ ਦੇ ਵਿੱਚ ਹੋਏ ਨੇ, 303 ਦੁਆਬੇ ਦੇ ਵਿੱਚ, 731 ਮਾਲਵੇ ਦੇ ਵਿੱਚ ਤੇ 26 ਪੁਆਧ ਦੇ ਵਿੱਚ। ਮਾਲਵਾ ਜਿਹੜਾ ਸਾਡਾ ਹੈ, ਜਿੱਥੇ ਹੁਣ ਆਪਾਂ ਅੱਜ ਬੈਠੇ ਹਾਂ, 731 ਜਿਹੜੇ ਮਾਮਲੇ ਨੇ ਉਹ ਔਰਤਾਂ ਦੇ ਖਿਲਾਫ ਦਰਜ ਹੋਏ ਨੇ।
ਹੁਣ ਆਪਾਂ ਲਈਏ ਕਿ ਇਹਨਾਂ 'ਚ ਕਿੰਨੀ ਗ੍ਰਿਫਤਾਰੀਆਂ ਕਿੰਨੀਆਂ ਹੋ ਚੁੱਕੀਆਂ। ਦੇਖੋ, ਬੜੀ ਇੱਕ ਇਹ ਸੈਂਸੇਸ਼ਨਲ ਜਿਹੀ ਨਿਊਜ਼ ਆ, ਜਿਹੜੀ ਇੱਕ ਅੰਗਰੇਜ਼ੀ ਅਖਬਾਰ ਨੇ ਵੀ ਇਹਦੀ ਪੁਸ਼ਟੀ ਕੀਤੀ ਆ। ਉਹ ਸੈਂਸੇਸ਼ਨਲ ਜਿਹੀ ਦੇਖੋ ਡਾਟੇ ਨੇ ਕਿ ਆਪਾਂ ਨੂੰ ਇਹ ਦੇਖ ਕੇ ਬੜੀ ਹੈਰਾਨੀ ਹੋਏਗੀ ਕਿ ਔਰਤਾਂ ਵੀ ਇਸ ਜਿਹੜੇ ਡਰੱਗ ਦੇ ਕਾਲੇ ਧੰਦੇ ਦੇ ਵਿੱਚ ਸ਼ਾਮਲ ਹੈਗੀਆਂ। ਤੇ 1533 ਜਿਹੜੀਆਂ ਨੇ ਉਹ ਟੋਟਲ ਅਰੈਸਟ ਪੈ ਚੁੱਕੀਆਂ ਲੇਡੀਜ਼ ਦੀਆਂ, 1533 ਅਰੈਸਟ ਪੈ ਚੁੱਕੀ ਹੈ, ਜਿਹਦੇ ਵਿੱਚ ਵਿਆਹੀਆਂ ਵੀ ਹੈ ਤੇ ਕੁਆਰੀਆਂ ਵੀ ਹੈ। 1408 ਹੈ ਜਿਹੜੀਆਂ ਉਹ ਵਿਆਹੀਆਂ ਹੋਈਆਂ ਤੇ ਬਾਕੀ ਜਿਹੜੀਆਂ 125 ਨੇ ਉਹ ਅਨਮੈਰਿਡ ਆ। ਤੇ ਜੇ ਹੁਣ ਆਪਾਂ ਇਹ ਲਈਏ ਕਿ ਕਿਹੜੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਇਹ ਮਾਮਲੇ ਚੱਲ ਰਹੇ ਨੇ, ਪਟਿਆਲੇ ਦੇ ਵਿੱਚ ਜਿਹੜੇ ਹੈਗੇ 116 FIR ਦਰਜ ਹੋਈਆਂ ਲੇਡੀਜ਼ ਦੇ ਖਿਲਾਫ, ਕਪੂਰਥਲਾ ਤੇ ਲੁਧਿਆਣੇ ਦੇ ਵਿੱਚ 63 63, ਫਿਰ ਮੋਹਾਲੀ ਆਂਦਾ, ਮੋਹਾਲੀ ਦੇ ਵਿੱਚ 56 FIR ਜਿਹੜੀਆਂ ਦਰਜ ਹੋਈਆਂ। ਤੇ ਇਹ ਬੜੀ ਇੱਕ ਹੈਰਾਨ ਕਰ ਦੇਣ ਵਾਲੇ ਡਾਟੇ ਨੇ ਕਿ ਅੱਗੇ ਤਾਂ ਇਹ ਹੁੰਦਾ ਸੀਗਾ ਕਿ ਜਿਹੜੇ ਮਰਦ ਨੇ ਉਹੀ ਇਸ ਕਾਲੇ ਧੰਦੇ ਦੇ ਵਿੱਚ ਸ਼ਾਮਲ ਨੇ, ਹੁਣ ਜਿਹੜੀਆਂ ਹੈਗੀਆਂ ਲੇਡੀਜ਼ ਵੀ ਸ਼ਾਮਲ ਹੋ ਗਈਆਂ। ਤੇ ਜਦੋਂ ਅਸੀਂ ਇਹਦੀ ਥੋੜ੍ਹੀ ਜਿਹੀ ਡੂੰਘਾਈ ਦੇ ਵਿੱਚ ਗਏ ਹਾਂ ਤਾਂ ਸਾਨੂੰ ਪਤਾ ਲੱਗਿਆ ਕਿ ਜ਼ਿਆਦਾਤਰ ਗਰੀਬੀ ਕਰਕੇ, ਤੇ ਕੁਝ ਇੱਦਾਂ ਦੇ ਵੀ ਮਾਮਲੇ ਸਾਹਮਣੇ ਆਏ ਨੇ ਕਿ ਉਹ ਘਰ ਦੇ ਵਿੱਚ ਮਰਦ ਕੋਈ ਨਹੀਂ ਰਿਹਾ ਤਾਂ ਔਰਤਾਂ ਜਿਹੜੀਆਂ ਹੈਗੀਆਂ ਨੇ ਉਹ ਇਸ ਕੰਮ ਦੇ ਵਿੱਚ ਪੈ ਗਈਆਂ ਕਿ ਆਪਾਂ ਡਰੱਗ ਕਰ ਲਈਏ, ਈਜ਼ੀ ਮਨੀ ਆਪਾਂ ਕਰ ਲਈਏ।
ਤੇ ਮਨੀਸ਼ ਜੀ, ਇਹ ਵੀ ਹੈਗਾ ਸਭ ਤੋਂ ਵੱਡਾ ਵੀ ਜਿਸ ਤਰ੍ਹਾਂ ਨਾਲ ਜੇ ਔਰਤ ਕੋਈ ਨਸ਼ਾ ਸਮਗਲਿੰਗ ਕਰਦੀ ਹੈ ਜਾਂ ਨਸ਼ਾ ਵੇਚਦੀ ਹੈ ਜਾਂ ਕੋਈ ਇੱਕ ਖੇਪ ਲੈ ਕੇ ਆਉਂਦੀ, ਉਹ 'ਤੇ ਸ਼ੱਕ ਵੀ ਲੋਕ ਘੱਟ ਕਰਦੇ ਨੇ, ਜਾਂ ਜਿਸ ਤਰ੍ਹਾਂ ਨਾਲ ਇਹ ਵੀ ਸਪਲਾਈ ਦੀ ਚੇਨ ਉਹਨਾਂ ਦੀ ਸਹੀ ਬਣੀ ਰਹਿੰਦੀ ਆ। ਕੁਛ ਇਸ ਤਰ੍ਹਾਂ ਦਾ ਵੀ ਹੈਗਾ ਜਿਹੜੇ ਲੋਕ ਸ਼ਾਤਰ ਨੇ, ਨਸ਼ਾ ਸਮਗਲਰ ਨੇ, ਔਰਤਾਂ ਨੂੰ ਵਰਤਣ ਲੱਗ ਗਏ, ਆਪ ਪਿੱਛੇ ਹੋ ਜਾਂਦੇ ਨੇ ਮਗਰਮੱਛ ਤੇ ਔਰਤਾਂ ਫਸ ਜਾਂਦੀਆਂ, ਇਹ ਵੀ ਹੋ ਸਕਦਾ ਕਿਤੇ ਨਾ ਕਿਤੇ।
ਬਿਲਕੁਲ, ਇਹ ਵੀ ਇੱਕ ਕਾਰਨ ਹੋ ਸਕਦਾ, ਪਰ ਜਿਹੜਾ ਮੇਨ ਜਿਹੜਾ ਕਾਰਨ ਹੈਗਾ ਉਹ ਹੈਗਾ ਗਰੀਬੀ। ਤਾਂ ਉਹ ਕਈ ਜੇ ਆਪਾਂ ਕੇਸ ਸਟੱਡੀ ਦੇ ਵੱਲ ਧਿਆਨ ਦਈਏ ਤਾਂ ਉਹ ਕਈ ਵਾਰ ਇਹੀ ਸਾਹਮਣੇ ਆਇਆ ਕਿ ਘਰ ਦੇ ਵਿੱਚ ਮੇਲ ਮੈਂਬਰ ਨਹੀਂ ਰਿਹਾ ਕੋਈ ਤੇ ਹੁਣ ਗੁਜ਼ਾਰਾ ਕਰਨਾ ਤੇ ਕਿੱਦਾਂ ਕਰਨਾ।
ਤੇ ਇਸ ਤਰ੍ਹਾਂ ਦੇ ਵੀ ਹੈਗੇ ਨੇ ਕਈ ਘਰਾਂ ਦੇ ਵਿੱਚ ਇੱਕ ਲੇਡੀਜ਼ ਤੇ ਪਹਿਲਾਂ ਮਾਮਲਾ ਦਰਜ ਹੁੰਦਾ, ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਤੇ ਦੂਸਰੀ ਵੀ ਜਿਹੜਾ ਉਹਦੀ ਭੈਣ ਜਾਂ ਮਾਂ, ਐਵੇਂ ਮਾਮਲੇ ਦਰਜ ਹੁੰਦੇ। ਇੱਕ ਇੱਕ ਘਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਜਾਣਿਆਂ ਤੇ ਇਹੀ ਜਿਹੜਾ NDPS act ਦੇ ਮਾਮਲੇ ਦਰਜ ਨੇ। ਲੱਗਦਾ ਨਹੀਂ ਹੈਗਾ ਵੀ ਜਿਹੜਾ ਹੈਗਾ ਔਰਤਾਂ ਦੀ ਗਿਣਤੀ ਜੇਕਰ 90% ਮਰਦ ਕਰਦੇ ਨੇ, 10% ਔਰਤਾਂ, ਬਹੁਤ ਵੱਧ ਗਿਣਤੀ ਹੈ ਵੀ ਔਰਤਾਂ ਵੀ ਇਸ ਜਿਹੜਾ ਧੰਦਾ ਮਾੜਾ ਧੰਦਾ ਹੈਗਾ ਜਿਹੜਾ ਕਿ ਸਾਡੇ ਨੌਜਵਾਨੀ ਨੂੰ ਖੋਖਲਾ ਕਰ ਰਿਹਾ, ਸਾਡੇ ਪੰਜਾਬ ਨੂੰ ਖੋਖਲਾ ਕਰ ਰਿਹਾ, ਵੀ ਇਹ ਜਿਹੜਾ ਹੈਗਾ ਕਿਤੇ ਨਾ ਕਿਤੇ ਬੜੀ ਮਾੜੀ ਗੱਲ ਹੈਗੀ ਸਮਾਜ ਦੇ ਵਿੱਚ।
ਦੇਖੋ, ਬਹੁਤ ਮਾੜੀ ਗੱਲ ਆ ਔਰ ਦੁਖਦਾਈ ਗੱਲ ਆ।
ਕਿ ਇਹੋ ਜਿਹੇ ਹਾਲਾਤ ਵੀ ਪੈਦਾ ਹੋ ਗਏ ਨੇ ਕਿ ਜਿਹੜੀਆਂ ਔਰਤਾਂ ਵੀ ਇਸ ਧੰਦੇ ਦੇ ਵਿੱਚ ਸ਼ਾਮਲ ਹੋ ਗਈਆਂ ਨੇ। ਤਾਂ ਅੱਗੇ ਇਹ ਵੀ ਤੁਹਾਡੀ ਗੱਲ ਇਹ ਵੀ ਠੀਕ ਹੈ ਕਿ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਇਹ ਚੱਲਦਾ ਰਿਹਾ ਕੰਮ ਕਿ ਔਰਤਾਂ ਦੇ ਉੱਤੇ ਕੋਈ ਸ਼ੱਕ ਨਹੀਂ ਕਰਦਾ ਸੀ, ਪਰ ਹੁਣ ਜਿਹੜੇ ਹੈਗੇ ਆ ਪੁਲਿਸ ਨੂੰ ਵੀ ਇਹ ਸਾਰਾ ਕੁਝ ਪਤਾ ਚੱਲ ਚੁੱਕਿਆ ਕਿ ਇਸ ਧੰਦੇ ਦੇ ਵਿੱਚ ਕੌਣ-ਕੌਣ ਸ਼ਾਮਲ ਹੈ, ਕਿੱਦਾਂ ਹੈਗਾ, ਤੇ ਲਗਾਤਾਰ ਕ੍ਰੈਕਡਾਊਨ ਜਿਹੜਾ ਚੱਲ ਰਿਹਾ। ਤਾਂ ਆਪਾਂ ਸਭ ਨੂੰ ਉਮੀਦ ਕਰਨੀ ਚਾਹੀਦੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਇਸ ਜੜ੍ਹ ਤੋਂ ਇਹ ਜਿਹੜਾ ਖਤਮ ਹੋਏਗਾ, ਡਰੱਗਜ਼ ਖਤਮ ਹੋਏਗੀ ਤੇ ਲੋਕੀ ਇਹ ਜਿਹੜੇ ਸੁੱਖ ਦਾ ਸਾਹ ਲੈਣਗੇ।
ਬਿਲਕੁਲ, ਅਸੀਂ ਮਨੀਸ਼ ਅਤਰਾ ਜੀ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਕਿ ਅੰਗਰੇਜ਼ੀ ਅਖਬਾਰ ਦੇ ਹਵਾਲੇ ਨਾਲ ਇੱਕ ਡਾਟਾ ਜਿਹੜਾ ਸਾਡੇ ਨਾਲ ਸ਼ੇਅਰ ਵੀ ਕੀਤਾ ਹੈਗਾ, ਇੱਕ ਖਬਰ ਵੀ ਲੱਗੀ ਆ। ਲੇਕਿਨ ਪੰਜਾਬ ਦੇ ਵਿੱਚ ਜਿਹੜਾ ਔਰਤਾਂ ਵੀ ਜਿਹੜਾ ਨਸ਼ੇ ਦੀ ਸਮਗਲਿੰਗ ਕਰਨ ਦੇ ਮਾਮਲੇ ਕਾਫੀ ਔਰਤਾਂ ਦੇ ਉੱਤੇ ਦਰਜ ਨੇ, ਜਿਹੜੇ ਕਿ ਪੁਲਿਸ ਨੇ ਕਈ ਜੇਲ੍ਹ ਦੇ ਵਿੱਚ ਵੀ ਨੇ, ਕਈ ਮਾਮਲੇ ਵੀ ਦਰਜ ਨੇ। ਲੇਕਿਨ ਸਭ ਤੋਂ ਵੱਡੀ ਗੱਲ ਆ ਜਿਹੜਾ ਹੈਗਾ ਨਸ਼ੇ ਦੇ ਇਸ ਛੇਵੇਂ ਦਰਿਆ ਨੂੰ ਖਤਮ ਕਰਨ ਲਈ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਪੈਣਾ। ਇਕੱਲਾ ਅਸੀਂ ਇਹ ਨਹੀਂ ਕਹਿ ਸਕਦੇ ਵੀ ਪੁਲਿਸ ਹੀ ਇਹਨੂੰ ਖਤਮ ਕਰ ਸਕਦੀ ਆ, ਸਰਕਾਰ ਖਤਮ ਕਰ ਸਕਦੀ ਆ ਸਰਕਾਰ, ਲੇਕਿਨ ਸਾਨੂੰ ਪੁਲਿਸ ਦੇ ਨਾਲ ਤੇ ਸਰਕਾਰ ਦੇ ਨਾਲ ਸਾਥ ਦੇਣਾ ਪਊਗਾ। ਨਸ਼ਾ ਸਮਗਲਰਾਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਛੇੜਨੀ ਪੈਣੀ ਆ ਹਰ ਇੱਕ ਘਰ ਦੇ ਬੰਦੇ ਨੂੰ। ਇਹ ਨਹੀਂ ਵੀ ਸਾਡੇ ਘਰ 'ਚ ਤਾਂ ਕੋਈ ਨਸ਼ਾ ਕਰਦਾ ਨਹੀਂ, ਗੁਆਂਢੀਆਂ ਦਾ ਮੁੰਡਾ ਕਰਦਾ। ਨਹੀਂ, ਸਾਨੂੰ ਇਹ ਪੰਜਾਬ ਸਾਰਾ ਸਾਡਾ ਘਰ ਆ, ਸਾਨੂੰ ਸਰਕਾਰਾਂ ਦੇ ਨਾਲ, ਪੁਲਿਸ ਦੇ ਨਾਲ, ਪ੍ਰਸ਼ਾਸਨ ਦੇ ਨਾਲ ਮਿਲ ਕੇ ਹੰਭਲਾ ਮਾਰਨਾ ਪਊ। ਹਾਂ, ਜੇ ਕੋਈ ਸਰਕਾਰ, ਪੁਲਿਸ ਵੀ ਮਾੜਾ ਕਰਦੀ ਹੈ ਤਾਂ ਉਹਦੇ ਖਿਲਾਫ ਵੀ ਲੜਾਈ ਸਭ ਨੂੰ ਇਕੱਠੇ ਹੋ ਕੇ ਲੜਨੀ ਪੈਣੀ ਆ, ਤਾਂ ਹੀ ਅਸੀਂ ਇਸ ਨਸ਼ੇ ਦੀ ਮਾੜੀ ਲਾਹਨਤ ਨੂੰ ਆਪਣੇ ਪੰਜਾਬ ਚੋਂ ਖਤਮ ਕਰ ਸਕਦੇ ਹਾਂ। ਸੋ ਦੇਖਦੇ ਰਹੋ Daily Public News. ਧੰਨਵਾਦ।